ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਤੇ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ।
ਓ ਦਾਤਾ ਤੂੰ ਨਾ ਕਰੇ, ਓ ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਆ ਮੇਰੀ ਸਭੇ ਜ਼ਰੂਰਤਾਂ ਪੂਰੀਆਂ।
ਲੋਕੀ ਤੱਕਦੇ ਐਬ ਗੁਨਾਹ ਮੇਰੇ ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਤੇ ਕਹਿੰਦੇ ਨੇ ਕਿ ਕਿਸੇ ਵੀ ਬੰਦੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਹਰੇਕ ਬੰਦੇ ਨੂੰ ਕੋਈ ਨਾ ਕੋਈ ਗੁਣ ਬਖਸ਼ਿਆ ਹੈ। ਤੇ ਕੀ ਕਹਿਣ ਜਾ ਰਿਹਾ ਜੀ? ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਤੂੰ ਕੀ ਜਾਣੇ ਭੇਤ ਮੇਰੇ, ਤੂੰ ਕੀ ਜਾਣੇ ਭੇਤ ਮੇਰੇ ਸਾਈਆਂ ਦੀ ਖੁਦਾਈ ਦਾ।
ਓ ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਬਾਬਾ ਜੀ, ਇੱਕ ਛੋਟਾ ਜਿਹਾ ਵਾਕਿਆ ਦੱਸਣ ਲੱਗਾ, ਉਸ ਤੋਂ ਬਾਅਦ ਸਮਾਪਤੀ। ਰੱਖਿਓ ਬੀਟ। Done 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 done. ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗ਼ਰੀਬੀ ਮਜ਼ਾਕ ਨਹੀਂ ਉਡਾਈਦਾ।
ਬੀਟ ਰੱਖਿਓ। ਬਾਬਾ ਜੀ, ਇੱਕ ਲੱਕੜਹਾਰਾ ਸੀ, ਅਕਸਰ ਲੱਕੜਾਂ ਕੱਟ ਕੇ ਘਰ ਦਾ ਗੁਜ਼ਾਰਾ ਕਰਦਾ ਸੀ। ਬੜੀ ਹਾਲਤ ਖਰਾਬ, ਪਰ ਲਗਨ ਬੜੀ ਸੀ ਦਾਤਿਆਂ ਦੇ ਨਾਲ। ਇੱਕ ਵਾਰ ਸਮੇਂ ਦੇ ਵਿੱਚ ਜੰਗਲ ਦੇ ਵਿੱਚ ਇੱਕ ਲਕਸ਼ਮੀ ਤੇ ਇੱਕ ਕਿਸਮਤ ਦੀ ਦੇਵੀ ਬੈਠੇ ਨੇ। ਦੋਨੇ ਦੇਵੀਆਂ ਬੈਠੀਆਂ ਨੇ ਤੇ ਜਿਹੜੀ ਲਕਸ਼ਮੀ ਹੈ, ਉਹਨੂੰ ਬੜਾ ਤਰਸ ਆਉਂਦਾ ਹੈ ਉੱਤੇ। ਕਹਿੰਦੀ ਹੈ ਕਿ ਇਹਦੇ ਮੈਂ ਜਿਹੜੇ ਭਾਗ ਜਿਹੜੇ ਉਹ ਬਦਲਣਾ ਚਾਹੁੰਦੀ ਹਾਂ। ਕਿਸਮਤ ਨੇ ਆਖਿਆ ਕਿ ਮੇਰੇ ਤੋਂ ਬਿਨਾਂ ਤੂੰ ਕੁਝ ਨਹੀਂ ਕਰ ਸਕਦੀ, ਜੋ ਕਰਨਾ ਹੈ ਕਰਕੇ ਦੇਖ ਲੈ। ਉਹਨਾਂ ਨੇ ਬਾਬਾ ਜੀ ਇੱਕ ਮੋਹਰਾਂ ਦੀ ਥੈਲੀ ਦਿੱਤੀ ਉਹ ਲੱਕੜਹਾਰੇ ਨੂੰ। ਉਹ ਘਰ ਜਾਂਦਾ ਜਾਂਦਾ ਬੜਾ ਖੁਸ਼ ਹੋ ਰਿਹਾ, ਉੱਚੀ ਉੱਚੀ ਆਵਾਜ਼ਾਂ ਲਾਉਣ ਡਿਆ ਪਿਆ ਵੀ ਭਾਗਵਾਨੇ, ਥੈਲੀ ਮਿਲ ਗਈ ਏ, ਆਪਣੇ ਜਿਹੜੇ ਦੁੱਖ ਦਲਿੱਦਰ ਉਹ ਸਾਰੇ ਕੱਟੇ ਗਏ ਨੇ। ਲਾਗੋਂ ਗਵਾਂਢ ਦੇ ਵਿੱਚੋਂ ਕਿਸੇ ਨੇ ਆਵਾਜ਼ ਸੁਣ ਲਈ। ਜਦੋਂ ਦਰਵਾਜ਼ੇ ਦੇ ਵਿੱਚ ਰੱਖ ਕੇ ਘਰ ਵਾਲੀ ਨੂੰ ਬੁਲਾਉਣ ਗਿਆ, ਉਹ ਜਿਹੜੀ ਮੋਹਰਾਂ ਦੀ ਥੈਲੀ ਸੀ ਉਹ ਕਿਸੇ ਨੇ ਚੁੱਕ ਲਈ, ਗਵਾਂਢੀ ਨੇ। ਉਹ ਫਿਰ ਅਗਲੇ ਦਿਨ ਲੱਕੜਾਂ ਕੱਟ ਰਿਹਾ।
ਤੇ ਕਿਸਮਤ ਦੀ ਦੇਵੀ ਕਹਿੰਦੀ ਹੈ ਕਿ ਲਾ ਲਿਆ ਤੂੰ ਜ਼ੋਰ? ਕਹਿੰਦੀ, ਨਹੀਂ, ਮੈਂ ਇਹਦੀ ਮਦਦ ਕਰਨਾ ਚਾਹੁੰਦੀ ਹਾਂ। ਕੀ ਕੀਤਾ ਵੀ ਇੱਕ ਉਹਨੂੰ ਸੋਨੇ ਦਾ ਹਾਰ ਦੇ ਦਿੱਤਾ। ਬਾਬਾ ਜੀ, ਤਵੱਜੋ ਦੇ ਬਸ, ਇਸ ਤੋਂ ਬਾਅਦ ਸਮਾਪਤੀ ਹੈ। ਸੋਨੇ ਦਾ ਹਾਰ ਦੇ ਦਿੱਤਾ, ਉਹਨੇ ਆਪਣੀ ਪੱਗ ਦੇ ਵਿੱਚ ਅੜਾ ਲਿਆ। ਜਦੋਂ ਪੱਗ ਦੇ ਵਿੱਚ ਅੜਾ ਲਿਆ, ਰਸਤੇ ਦੇ ਵਿੱਚ ਜਾ ਰਿਹਾ, ਤੇ ਸਿਆਣੇ ਬੰਦਿਆਂ ਨੂੰ ਪਤਾ ਹੈ ਕਿ ਜਿਹੜੀ ਇੱਲ ਏ, ਉਹ ਲਿਸ਼ਕਣੀ ਚੀਜ਼ ਨੂੰ ਬੜੀ ਜਲਦੀ ਝਪੱਟਾ ਮਾਰ ਕੇ ਬੁੱਚਦੀ ਹੈ। ਕੀ ਹੋਇਆ ਕਿ ਇੱਲ ਨੇ ਝਪੱਟਾ ਮਾਰਿਆ, ਨਾਲ ਹੀ ਹਾਰ ਚਲਿਆ ਗਿਆ, ਨਾਲ ਹੀ ਪੱਗ ਚਲੀ ਗਈ। ਬੜਾ ਪਰੇਸ਼ਾਨ। ਹੁਣ ਤੀਜੇ ਦਿਨ ਫਿਰ ਲੱਕੜਾਂ ਕੱਟ ਰਿਹਾ ਹੈ। ਤੇ ਜਦੋਂ ਕਿਸਮਤ ਨੇ ਕਿਹਾ ਫਿਰ ਲਕਸ਼ਮੀ ਨੂੰ ਕਿ ਤੂੰ ਫਿਰ ਮਦਦ ਕਰਕੇ ਵੇਖ ਲਈ, ਇਹਦਾ ਫਿਰ ਨਹੀਂ ਕੁਝ ਬਣਿਆ। ਉਹ ਕਹਿੰਦੀ, ਮੈਂ ਹਿੰਮਤ ਨਹੀਂ ਹਾਰਦੀ, ਮੈਂ ਇਹਦੀ ਫਿਰ ਮਦਦ ਕਰਨਾ ਚਾਹੁੰਦੀ ਹਾਂ। ਕੀ ਹੋਇਆ ਕਿ ਉਹਨੂੰ ਇੱਕ, ਜਿਹਨੂੰ ਕਹਿੰਦੇ ਡਾਇਮੰਡ, ਹੀਰਾ ਦੇ ਦਿੱਤਾ। ਹੁਣ ਸੋਚਦਾ ਹੈ ਕਿ ਦੋ ਚੀਜ਼ਾਂ ਜਿਹੜੀਆਂ ਉਹ ਚਲੇ ਗਈਆਂ। ਬਸ ਬਾਬਾ ਜੀ, ਇਹ ਦੋ ਚਾਰ ਲਾਈਨਾਂ ਤੋਂ ਸਮਾਪਤ। ਕਿ ਸਾਰਾ ਕੁਝ ਚਲਿਆ ਗਿਆ, ਜਿਹੜਾ ਹੀਰਾ ਹੈ ਇਹਨੂੰ ਨਹੀਂ ਜਾਣ ਦੇਣਾ। ਕੀ ਕਰਦਾ ਹੈ ਕਿ ਆਪਣੀ ਜੇਬ ਦੇ ਵਿੱਚ ਪਾ ਕੇ ਤੁਰਿਆ ਜਾਂਦਾ ਹੈ। ਜਦੋਂ ਰਸਤੇ ਦੇ ਵਿੱਚ ਪਿਆਸ ਲੱਗ ਜਾਂਦੀ ਹੈ, ਪਾਣੀ ਪੀਣ ਲੱਗਦਾ ਹੈ, ਜਿਹੜਾ ਜੇਬ ਦੇ ਉੱਤੇ ਹੱਥ ਰੱਖਿਆ ਸੀ ਉਹ ਛੁੱਟ ਜਾਂਦਾ ਹੈ ਤੇ ਜਿਹੜਾ ਹੀਰਾ ਹੈ ਉਹ ਪਾਣੀ ਦੇ ਵਿੱਚ ਡਿੱਗ ਪੈਂਦਾ ਹੈ। ਆਏ ਹਾਏ, ਕਿਸਮਤ ਖਰਾਬ ਸੀ। ਕਹਿੰਦੇ ਨਾ ਕਿ ਕਿਸਮਤ ਦੇ ਵਿੱਚ ਨਾ ਲਿਖਿਆ ਹੋਵੇ, ਉਹ ਚੀਜ਼ ਮੂੰਹ ਦੇ ਵਿੱਚੋਂ ਵੀ ਡਿੱਗ ਜਾਂਦੀ ਹੈ। ਘਰ ਦੇ ਵਿੱਚ ਚਲਾ ਗਿਆ, ਫਿਰ ਅਗਲੇ ਦਿਨ ਲੱਕੜਾਂ ਕੱਟ ਰਿਹਾ ਹੈ ਤੇ ਕਿਸਮਤ ਦੀ ਦੇਵੀ ਨੇ ਕਿਹਾ ਲਕਸ਼ਮੀ ਨੂੰ ਕਿ ਤੂੰ ਆਪਣਾ ਜ਼ੋਰ ਲਾ ਲਿਆ ਹੈ, ਜੇ ਹੁਣ ਮੈਂ ਚਾਹਵੇਂ ਤਾਂ ਕੁਝ ਕਰਕੇ ਵਿਖਾਵਾਂ। ਉਹ ਕਹਿੰਦੀ, ਦੇਖ ਲੈ ਭੈਣੇ, ਤੂੰ ਕੀ ਕਰ ਸਕਦੀ ਹੈ? ਉਹਨੇ ਬਾਬਾ ਜੀ ਇੱਕ ਟਕਾ ਦਿੱਤਾ। ਟਕਾ ਉਹ ਸੀ ਬੜੀ ਵੱਡੀ ਜਿਹੜੀ ਸੀ ਵੈਲਿਊ ਸੀ ਉਸ ਚੀਜ਼ ਦੀ। ਉਹ ਕੀ ਕੀਤਾ ਕਿ ਟਕਾ ਲੈ ਕੇ ਜਾ ਰਿਹਾ ਤੇ ਮਨ ਦੇ ਵਿੱਚ ਸੋਚਦਾ ਹੈ ਕਿ ਇੰਨੀਆਂ ਕੀਮਤੀ ਵੱਡੀਆਂ ਵੱਡੀਆਂ ਚੀਜ਼ਾਂ ਮੇਰੇ ਕੋਲ ਆ ਗਈਆਂ, ਮੇਰਾ ਫਿਰ ਨਹੀਂ ਕੁਝ ਬਣਿਆ, ਇਹ ਟਕੇ ਨਾਲ ਕੀ ਬਣਨਾ ਹੈ? ਏਦਾਂ ਕਰਦੇ, ਸ਼ਹਿਰ ਦੇ ਵਿੱਚੋਂ ਮੱਛੀ ਲੈਨੇ ਆ ਤੇ ਅੱਜ ਖਾਨੇ ਆ। ਹੁਣ ਜਿਵੇਂ ਜਦੋਂ ਜੰਗਲ ਦੇ ਵਿੱਚ ਦੀ ਗੁਜ਼ਰ ਰਿਹਾ ਹੈ ਤਾਂ ਇੱਕ ਰੁੱਖ ਦੇ ਉੱਪਰ ਚੜ੍ਹਦਾ ਹੈ ਵੀ ਥੋੜਾ ਜਿਹਾ ਸੁੱਕਾ ਸੁੱਕਾ ਕੋਈ ਬਾਲਣ ਲੈ ਜਾਈਏ। ਜਦੋਂ ਬਾਬਾ ਜੀ ਰੁੱਖ ਦੇ ਉੱਤੇ ਚੜ੍ਹਿਆ ਤੇ ਉੱਤੇ ਪੱਗ ਪਈ ਤੇ ਉੱਤੇ ਹਾਰ ਪਿਆ। ਆਏ ਹਾਏ, ਕਿਸਮਤ ਖੁੱਲ ਗਈ, ਬੜਾ ਖੁਸ਼ ਹੋਇਆ। ਹੁਣ ਜਦੋਂ ਭੱਜਾ ਜਾ ਰਿਹਾ ਹੈ ਘਰ ਵੱਲ ਨੂੰ, ਜਦੋਂ ਉੱਚੀ ਉੱਚੀ ਰੌਲਾ ਪਾ ਰਿਹਾ ਹੈ, ਭਾਗਵਾਨੇ, ਆਪਣੀ ਕਿਸਮਤ ਖੁੱਲ ਗਈ ਹੈ। ਲਾਗੋਂ ਗਵਾਂਢ ਵਾਲੇ ਨੂੰ ਪਤਾ ਲੱਗ ਗਿਆ ਕਿ ਕੋਈ ਮੁਲਾਜ਼ਮ ਲੈ ਕੇ, ਪੁਲਿਸ ਵਾਲਾ ਲੈ ਕੇ ਆ ਗਿਆ। ਉਹਨੇ ਕੀ ਕੀਤਾ ਕਿ ਕੰਧ ਥਾਣੀ ਜਿਹੜੀ ਸੀ ਮੋਹਰਾਂ ਦੀ ਥੈਲੀ ਸੁੱਟ ਦਿੱਤੀ। ਹੁਣ ਹਾਰ ਵੀ ਮਿਲ ਗਿਆ ਤੇ ਜਿਹੜਾ ਸੀ ਥੈਲੀ ਸੀ ਮੋਹਰਾਂ ਦੀ, ਉਹ ਵੀ ਮਿਲ ਗਈ। ਤੇ ਬਾਜ਼ਾਰ ਦੇ ਵਿੱਚੋਂ ਮੱਛੀ ਲੈ ਕੇ ਜਾ ਰਿਹਾ ਤੇ ਘਰ ਜਦੋਂ ਜਾ ਕੇ ਘਰ ਵਾਲੀ ਨੂੰ ਫੜਾਈ, ਕਹਿੰਦਾ ਕਿ ਭਾਗਵਾਨੇ, ਅੱਜ ਬੜਾ ਖੁਸ਼ੀ ਦਾ ਦਿਨ ਹੈ, ਏਦਾਂ ਕਰਕੇ ਤੂੰ ਮੱਛੀ ਬਣਾ ਤੇ ਆਪਾਂ ਆਰਾਮ ਦੇ ਨਾਲ ਬੈਠ ਕੇ ਖਾਈਏ।
ਤੇ ਬਾਬਾ ਜੀ, ਉਸ ਅੱਲਾਹ ਪਾਕ ਦੀ ਕਿਰਪਾ ਸਦਕਾ ਜਦੋਂ ਮੱਛੀ ਕੱਟੀ ਦੇ ਵਿੱਚੋਂ ਹੀਰਾ ਵੀ ਨਿਕਲ ਆਇਆ। ਜੈਕਾਰਾ ਸਾਈਆਂ ਦੇ ਨਾਮ ਦਾ।
ਬੋਲ ਸਾਚੇ ਦਰਬਾਰ।
ਜੇ ਉਹਨਾਂ ਦੇ ਲੜ ਲੱਗੇ ਹੋਣ ਨਾ, ਤਾਂ ਉਹ ਕਿਤੇ ਖਾਲੀ ਨਹੀਂ ਮੋੜਦੇ। ਬੰਦੇ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਹੋ ਕਰਦਾ ਕੀ ਮਾਣ ਇੱਥੇ ਕੋਠੀਆਂ ਤੇ ਕਾਰਾਂ ਦਾ।
ਕਰਦਾ ਕੀ ਮਾਣ ਇੱਥੇ ਕੋਠੀਆਂ ਤੇ ਕਾਰਾਂ ਦਾ।
ਨਿਕਲ ਦਿਵਾਲਾ ਜਾਂਦਾ ਵੱਡੇ ਸ਼ਾਹੂਕਾਰਾਂ ਦਾ।
ਨਿਕਲ ਦਿਵਾਲਾ ਜਾਂਦਾ ਵੱਡੇ ਸ਼ਾਹੂਕਾਰਾਂ ਦਾ।
ਪੈਸੇ ਪਿੱਛੇ ਲੱਗੀ ਐਵੇਂ, ਮਾਇਆ ਪਿੱਛੇ ਲੱਗੀ ਐਵੇਂ, ਰੋਅਬ ਨਹੀਂ ਵਿਖਾਈਦਾ। ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗ਼ਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਸੋ ਦਾਤਾ ਜੀ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਬੜੇ ਗੁਣੀ ਲੋਕ ਨੇ। ਸੋ ਇੰਨੀ ਹਾਜ਼ਰੀ ਕਬੂਲ ਕਰਿਓ। ਸੋ ਜਿੰਨਾ ਸਮਾਂ ਦਿੱਤਾ ਸੀ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਜਿਹੜਾ ਬੰਦਾ ਇਨਸਾਨ ਸਮੇਂ ਦੀ ਕਦਰ ਕਰਦਾ ਹੈ, ਸਮਾਂ ਉਹਦੀ ਕਦਰ ਕਰਦਾ ਹੈ। ਮਿਹਰਬਾਨੀ।
ਹਲੇ ਔਰ ਬਹੁਤ ਅੱਛੀ ਹਾਜ਼ਰੀ ਭਰੀ ਮੇਰੇ ਵੀਰ ਨੇ, ਜੋ ਕਿ ਅੰਮ੍ਰਿਤਸਰ ਤੋਂ ਆਏ ਨੇ, ਸਾਡੇ Gill saab, ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਿਕ, ਮਾਂ ਸਰਸਵਤੀ ਖੁਦ ਬਿਰਾਜਮਾਨ ਇਹਨਾਂ ਦੇ ਕੰਠ ਦੇ ਵਿੱਚ। ਔਰ ਬਹੁਤ ਅੱਛੀ ਸਾਊਂਡ ਮੇਰੇ ਵੀਰ ਦੀ, ਹੂਜਾ ਲਾਈਟ।